ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਵਾਲੇ ਚੌਂਕ ਦੇ ਵੀ ਕਿਵੇਂ ਦਾ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਦਾ ਹੁੰਗਾਰਾ ਤਾਂ ਬਿਲਕੁਲ ਠੀਕ ਹੈ ਜੀ। ਅਸੀਂ ਸੈਟੀਸਫਾਈ ਹਾਂ ਇਸ ਚੀਜ਼ ਤੋਂ ਕਿ ਲੋਕ ਜਿਹੜੇ ਸਾਡੇ ਰਾਜਪੁਰੇ ਦੇ ਬਹੁਤ ਜਾਗਰੂਕ ਹੈਗੇ ਨੇ। ਈਵਨ ਇੱਥੋਂ ਦੇ ਜਿਹੜੇ ਵਪਾਰ ਮੰਡਲ ਹੈ, ਜਿਨ੍ਹਾਂ ਦਾ ਖੇਤੀਬਾੜੀ ਨਾਲ ਜਾਂ ਮਤਲਬ ਕੋਈ ਬਹੁਤਾ ਸੰਬੰਧ ਨਹੀਂ ਹੈਗਾ, ਉਹ ਵੀ ਸਾਰੇ ਮਤਲਬ ਇਸ ਤਰ੍ਹਾਂ ਇਸ ਚੀਜ਼ ਨੂੰ ਆਪਣਾ ਕੰਮ ਸਮਝ ਕੇ ਕਰ ਰਹੇ ਨੇ ਤੇ ਮੈਨੂੰ ਲੱਗਦਾ ਵੀ ਲੋਕ ਬਹੁਤ ਸਿਆਣੇ ਹੋ ਰਹੇ ਆ। ਇਹ ਜਿਹੜਾ ਮੋਦੀ ਸਰਕਾਰ ਦੀਆਂ ਪਾਲਿਸੀਆਂ ਹੈਗੀਆਂ, ਕਾਰਪੋਰੇਟ ਨੂੰ ਜਿਹੜਾ ਹੁਲਾਰਾ ਦੇ ਰਹੇ ਹੈਗੇ ਆ, ਇਹ ਬਿਲਕੁਲ ਇੱਕ ਗਲਤ ਸਟੈਪ ਹੈਗਾ ਤੇ ਲੋਕ ਇਸ ਚੀਜ਼ ਨੂੰ ਸਮਝ ਰਹੇ ਆ ਦਿਨੋਂ ਦਿਨ ਕਿ ਜਿਹੜਾ ਕਾਰਪੋਰੇਟ ਨੂੰ ਇੰਨਾ ਜਿਹੜਾ ਹੁੰਗਾਰਾ ਦੇਣਾ ਸਰਕਾਰ ਵੱਲੋਂ, ਉਹ ਠੀਕ ਨਹੀਂ ਹੈ। ਇਹਦੇ ਨਾਲ ਜਿਹੜਾ ਕਾਮਨ ਮੈਨ ਹੈ, ਉਹਦੀ ਡੈਥ ਹੋ ਰਹੀ ਹੈ। ਮਹਿੰਗਾਈ ਵੱਲ ਕੋਈ ਧਿਆਨ ਨਹੀਂ ਹੈ, ਪੜ੍ਹਾਈ ਵੱਲ ਕੋਈ ਧਿਆਨ ਨਹੀਂ, ਲੋਕਾਂ ਦੀ ਸਿਹਤ ਵੱਲ ਕੋਈ ਧਿਆਨ ਨਹੀਂ ਹੈ। ਜੇ ਧਿਆਨ ਸਰਕਾਰਾਂ ਵੱਲੋਂ ਦਿੱਤਾ ਜਾਂਦਾ ਤਾਂ ਮੰਦਰ ਮਸਜਿਦ ਦੇ ਬੜ੍ਹਾਵੇ ਨੂੰ ਜਾਂ ਲੋਕਾਂ ਦੇ ਆਪਸ ਜਿਹੜਾ ਪਾਟ ਪਟਾਈ ਦੇ ਉਹਦੇ 'ਚ ਹੈਗਾ ਜੋ ਵੀ ਕਰ ਰਹੇ ਹੈਗੇ ਨੇ।
ਲੱਗਦਾ ਜੀ ਅੱਜ ਦੇ ਜੇ ਬੰਦ ਦੇ ਨਾਲ ਆਮ ਲੋਕ ਪਰੇਸ਼ਾਨ ਹੋ ਰਹੇ ਹੈ?
ਅੱਜ ਦੇ ਬੰਦ ਨਾਲ ਜੇ ਜਿੰਨੇ ਕੁ ਪਰੇਸ਼ਾਨ ਹੋ ਰਹੇ ਆ, ਉਸ ਤੋਂ ਜ਼ਿਆਦਾ ਉਹਨਾਂ ਦੇ ਬੈਨੀਫਿਟ ਦੀ ਗੱਲ ਵੀ ਹੈਗੀ ਆ ਕਿ ਜਿਹੜਾ ਲੋਕਾਂ ਨੇ ਆਪਣਾ ਇਕੱਠ ਦਿਖਾਇਆ ਨਾ, ਉਹ ਸਰਕਾਰਾਂ ਨੂੰ ਜ਼ਰੂਰ ਇਹਨਾਂ ਦੀ ਨਿਗਾਹ ਜਾਵੇਗੀ ਕਿ ਲੋਕ ਇਕੱਠੇ ਆ। ਜਿੰਨੀਆਂ ਮਰਜ਼ੀ ਅਸੀਂ ਠੱਗੀਆਂ ਮਾਰ ਲਈਏ, ਜਿੰਨੇ ਮਰਜ਼ੀ ਝੂਠ ਬੋਲ ਲਈਏ, ਸਰਕਾਰਾਂ ਮਤਲਬ ਇਹ ਇਹਨਾਂ ਦੇ ਫੇਵਰ 'ਚ, ਮਤਲਬ ਸਰਕਾਰਾਂ ਲੋਕਾਂ ਦੇ ਫੇਵਰ 'ਚ ਨਹੀਂ ਹੈਗੀਆਂ ਕਦੇ ਵੀ। ਜਿਵੇਂ ਇੱਥੇ ਤੁਹਾਡੇ ਸ਼ੰਭੂ ਬਾਰਡਰ 'ਤੇ ਹੁਣ ਜਿਵੇਂ ਬੰਦ ਤਾਂ ਕਰਿਆ ਹੋਇਆ ਸਰਕਾਰ ਨੇ ਤੇ ਲੋਕਾਂ 'ਚ ਪ੍ਰਚਾਰ ਇਹ ਕੀਤਾ ਜਾ ਰਿਹਾ ਕਿ ਕਿਸਾਨ ਬੈਠੇ ਹੋਏ ਆ, ਕਿਸਾਨਾਂ ਨੇ ਬੰਦ ਕਰਿਆ ਹੋਇਆ। ਇਹ ਕੂੜ ਪ੍ਰਚਾਰ ਹੈ। ਇਹ ਲੋਕਾਂ ਨੂੰ ਸਹੀ ਗੱਲ ਹੁਣ ਸਾਹਮਣੇ ਆ ਰਹੀ ਹੈਗੀ ਆ, ਲੋਕ ਸਿਆਣੇ ਹੋ ਰਹੇ ਆ। ਅਸੀਂ ਇਸ ਚੀਜ਼ ਤੋਂ ਖੁਸ਼ ਹਾਂ ਕਿ ਰਾਜਪੁਰੇ ਦੇ ਲੋਕ ਬਹੁਤ ਵਧੀਆ ਹੁੰਗਾਰਾ ਦੇ ਰਹੇ ਨੇ।
ਹਾਂ, ਕਿਸਾਨਾਂ ਵੱਲੋਂ।
ਮੇਰਾ ਤਾਂ ਇਹੀ ਹੈ ਵੀ ਇਹ ਜਿਹੜਾ ਬੰਦ ਹੈ ਬਹੁਤ ਕਾਮਯਾਬ ਹੈ। ਕਾਮਯਾਬ ਇਸੇ ਕਰਕੇ ਬਜ਼ੁਰਗ ਸਾਡੇ ਆਪਣੇ ਡੱਲੇਵਾਲ ਸਾਹਿਬ ਬੈਠੇ ਉੱਥੇ ਮਰਨ ਵਰਤ 'ਤੇ, ਪਰ ਇਹਨਾਂ ਸਰਕਾਰ ਨੂੰ ਕੋਈ ਧਿਆਨ ਨਹੀਂ ਆ ਰਿਹਾ ਉੱਧਰ। 34 ਦਿਨ, 35 ਦਿਨ ਅੱਜ ਹੋ ਗਏ, ਉਹਨਾਂ ਦੀ ਸਿਹਤ ਵਿਗੜੀ ਪਈ ਹੈ, ਫਿਰ ਵੀ ਉਹਨਾਂ ਦਾ ਸੈਂਟਰ ਸਰਕਾਰ ਦਾ ਕੋਈ ਧਿਆਨ ਨਹੀਂ।
ਅੱਜ ਜਿਹੜਾ ਧਰਨਾ ਦਿੱਤਾ ਗਿਆ ਹੈ, ਰੋਸ ਪ੍ਰਦਰਸ਼ਨ ਹੈ, ਕਿੰਨੇ ਤੋਂ ਕਿੰਨੇ ਤੱਕ ਜਾਰੀ ਰਹੂਗਾ?
ਇਹ 7 ਤੋਂ 4 ਤੱਕ ਹੈ। 7 ਤੋਂ 4 ਵਜੇ ਤੱਕ ਅੱਜ ਅਮਨ ਪੂਰੇ ਸ਼ਾਂਤਮਈ ਧਰਨਾ ਦੇ ਰਹੇ ਹਾਂ ਸਾਰੇ।
ਲੱਗਦਾ ਹੈ ਵੀ ਜਿਵੇਂ ਅੱਜ ਧਰਨਾ ਦਿੱਤਾ ਗਿਆ, ਬੜਾ ਹੁੰਗਾਰਾ ਵੀ ਮਿਲ ਰਿਹਾ ਕਿ ਮੋਦੀ ਸਰਕਾਰ ਹੈ, ਉਹਦੇ ਕੰਨ ਤੇ ਥੋੜੀ ਜੂੰ ਸਰਕੂਗੀ ਜਾਂ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੂਗੀ?
ਇਹਦੇ ਨਾਲ ਲੱਗਦਾ ਤਾਂ ਇਹੀ ਹੈ ਜਿਸ ਤਰ੍ਹਾਂ ਕਾਮਯਾਬ ਹੈ ਇਹ ਸਾਰਾ ਬੰਦ ਕਾਮਯਾਬ ਹੈ ਪੂਰਾ। ਚਾਰੇ ਪਾਸੇ ਦੇਖੋ, ਕੋਈ ਦੁਕਾਨ ਜਾਂ ਕੋਈ ਕਾਰੋਬਾਰ ਕੋਈ ਕੁਛ ਨਹੀਂ, ਸਾਰਾ ਬੰਦ ਪਿਆ। ਇਹਦੇ ਕਰਕੇ ਲੱਗਦਾ ਵੀ ਇਹ ਸਰਕਾਰ ਨੂੰ ਝੁਕਣਾ ਹੀ ਪੈਣਾ।
ਉਹ ਕੁਰਸੀ ਦੇ ਠੇਕੇਦਾਰ, ਕਿਸਾਨ ਖੜਾ ਹੈ, ਗੋਲੀ ਮਾਰੋ। ਉਹ ਕੁਰਸੀ ਦੇ ਠੇਕੇਦਾਰ, ਕਿਸਾਨ ਖੜਾ ਹੈ, ਗੋਲੀ ਮਾਰੋ। ਉਹ ਕੁਰਸੀ ਦੇ ਠੇਕੇਦਾਰ, ਕਿਸਾਨ ਖੜਾ ਹੈ, ਗੋਲੀ ਮਾਰੋ।
ਪੰਜਾਬੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਵਪਾਰੀ ਏਕਤਾ, ਵਪਾਰੀ ਏਕਤਾ ਜਿੰਦਾਬਾਦ! ਕਿਸਾਨ ਵਪਾਰੀ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇ।